ਵਿਕਰਮ ਜੀ ਇੱਕ ਸ਼੍ਰੋਮਣੀ ਕਾਲੀ ਦਲ ਨੇ ਵੱਡੀ ਕਾਰਵਾਈ ਕੀਤੀ ਹੈ ਵਰਸਾ ਸਿੰਘ ਬਲਟੋਆ ਹੋਰ ਹੁਣ 10 ਸਾਲ ਦੀ ਪਾਰਟੀ ਤੋਂ ਕੱਢ ਦਿੱਤਾ ਗਿਆ ਹੈ ਕਿਉਂਕਿ ਆਦੇਸ਼ ਹੋਇਆ ਸੀਗਾ ਜਦਰਦਾਰ ਸਾਹਿਬ ਦਾ ਇਨ ਬਿਨ ਲਾਗੂ ਕੀਤਾ ਜਾ ਰਿਹਾ ਜਿਵੇਂ ਜਦਰਦਾਰ ਸਾਹਿਬ ਹੁਕਮ ਜਾਰੀ ਕਰ ਰਹੇ ਨੇ ਕਿਵੇਂ ਦੇਖ ਰਹੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਨਵੀਂ ਲੀਡਰਸ਼ਿਪ ਅੱਗੇ ਆਏਗੀ ਨਵੇਂ ਲੜਕਿਆਂ ਨੂੰ ਨੌਜਵਾਨਾਂ ਨੂੰ ਕੰਮ ਕਰਨ ਦਾ ਮੌਕਾ ਮਿਲ ਜਗਾ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਦਾਸ ਕੱਲ ਓਕੇ ਗਿਆ ਸੀਗਾ ਅੱਜ ਬਾਕੀ ਦੀ ਲੀਡਰਸ਼ਿਪ ਸੁਖਵੀਰ ਜੀ ਤੇ ਗਰੇਵਾਲ ਸਾਹਿਬ ਲੰਗਾਹ ਸਾਹਿਬ ਜਿੰਨੇ ਵੀ ਹੁੰਦੜ ਸਾਹਿਬ ਸਾਰੇ ਅਜਨਤਵਸਤਕ ਹੋਏ ਆ ਮਨ ਅਦਾ ਆਉਣ ਵਾਲੇ ਦਿਨਾਂ 'ਚ ਢੀਂਸਾ ਸਾਹਿਬ ਹੋਣਗੇ ਸੇਵਾ ਦੇ ਦੌਰਾਨ ਇਸੇ ਥਾਂ ਤੇ ਇੱਕ ਬੜੀ ਮੰਨਪੱਗੀ ਘਟਨਾ ਹੋਈ ਬੜੀ ਸੀ ਹੁਣ ਤੱਕ ਦੀ ਪੁਲਿਸ ਦੀ ਜਾਂਚ ਤੋਂ ਅਧਿਕਾਰੀ ਸੰਤੁਸ਼ਟ ਹੈ ਨੰਦਾਬਾਦਾ ਉਹ ਤੇ ਫਿਰ ਜਾਂਚ ਕਰ ਰਹੇ ਆ ਸੌਰੀ ਬਾਹਰ ਫਿਰ ਡਿਊਟੀ ਕਰ ਰਹੇ ਨੇ ਜਿਨ੍ਹਾਂ ਨੇ ਕੁਸਵਾਲ ਉਠਾਏ ਸੀ ਜੀ ਜੀ ਨੰਦਾਬਾਦ सीएम भगवंत मान ਦਾ ਇੱਕ ਬਿਆਨ ਆਇਆ ਹੈ ਜੋ ਜੋ ਮੈਨੂੰ ਜੇ ਸਹੀ ਤਰੀਕੇ ਨਾਲ ਪਤਾ ਤੇ ਭਗਵੰਤ ਮਾਨ ਸਾਹਿਬ ਕਹਿੰਦੇ ਆ ਕਿ ਹੈ ਜੀ ਸਕਿਉਰਟੀ ਐਫਐਸਸੀ ਜਾਂ ਗੋਲੀ ਚ ਸਟੋਰ ਹਾਂ ਕਹਿੰਦੇ ਸਕਿਉਰਟੀ ਲੈਬਸ ਨਹੀਂ ਸੀ ਇਹ ਇਹ ਸੁਖਬੀਰ ਸਿੰਘ ਬਾਦਲ ਤੇ ਹੋਇਆ ਹਮਲਾ ਕਾਨੂੰਨ ਵਿਵਸਥਾ ਦਾ ਮਾਮਲਾ ਨਹੀਂ ਇਹ ਭਾਵਨਾ ਚ ਆ ਕੇ ਇਨਾਂ ਨੇ ਕੰਮ ਕੀਤਾ ਉਸ ਦੀ ਜਾਂਚ ਚੱਲ ਰਹੀ ਹੈ ਜਿਹੜੀ ਭਾਵਨਾ ਤੇਰੇ ਚ ਵੇਖਣ ਨੂੰ ਮਿਲਦੀ ਹੈ ਮੁੱਖ ਮੰਤਰੀ ਸਾਹਿਬ ਕਿ ਤੁੰ ਸ਼ਰਾਬ ਪੀ ਕੇ ਗੁਰੂ ਘਰ ਚਲੇ ਜਨ ਕਿਹੜੀ ਭਾਵਨਾ ਦੀ ਗੱਲ ਕਰਦਾਂ ਇੰਦਰਾ ਗਾਂਧੀ ਦੀ ਭਾਵਨਾ ਉਹਦੇ ਮਨ ਚ ਆਈ ਪੰਜ ਪਿਆਰਿਆਂ ਨੇ ਜੇ ਸਜ਼ਾ ਪੰਜ ਸਿੰਘ ਸਾਹਿਬਾ ਨਾਲੋਂ ਕੋਈ ਹੁਕਮ ਹੋਇਆ ਉਸ ਨੂੰ ਸੇਵਾ ਨੂੰ ਕੋਈ ਨਿਭਾ ਰਿਹਾ ਉਹ ਸੇਵਾ ਤੇ ਕੋਈ ਵਿਗਨ ਪਾਵੇ ਏ ਚੀਫ ਮਿਨਿਸਟਰ ਸਾਹਿਬ ਇਹਨੂੰ ਠੀਕ ਕਵੇ ਮੈਂ ਚਾਹੂੰਗਾ ਉਹ ਮਿਨਿਸਟਰ ਸਾਹਿਬ ਤੇ ਆਹ ਇਹਨਾਂ ਦਾ ਸੀਪੀ ਸਾਹਿਬ ਇਹ ਆਪਸ ਵਿੱਚ ਮਾਨੀ ਬਣਾ ਲੈਣ ਕੀ ਆ ਕਦੇ ਤੁਸੀਂ ਸਿੰਪਥੀ ਫੈਕਟਰ ਕਹਿੰਨੇ ਔਰ ਕਿਹੜੀ ਭਾਵਨਾ ਕੀ ਕੀ ਚੀਫ ਮਿਨਿਸਟਰ ਸਾਹਿਬ ਦੀ ਭਾਵਨਾ ਵੀ ਆਈਐਸਆਈ ਤੇ ਪਾਕਿਸਤਾਨ ਨਾਲ ਜੁੜੀ ਹੈ ਕਿਉਂਕਿ ਚੌੜੇ ਦੀ ਉੱਥੇ ਜੁੜੀ ਹੈ ਤੇ ਸੀਐਮ ਨੂੰ ਫਿਰ بڑے ਜਵਾਬ ਦੇਣੇ ਪੈਣੇ ਆ ਦਿੱਲੀ ਦਰਬਾਰ ਆਪਦੀ ਜਾ ਕੇ ਕੀ ISAI ਤੇ ਪਾਕਿਸਤਾਨ ਦੀ ਭਾਵਨਾ ਨਾਲ ਭਗਵੰਤ ਵੀ ਸਹਿਮਤ ਹੈ ਤੇ ਚੌੜਾ ਵੀ ਸਹਿਮਤ ਔਰ ਗੁਰੂ ਘਰ ਤੇ ਆਏ ਸ਼ਰਧਾਲੂਆਂ ਤੇ ਜੇ ਇਸ ਕਿਸਮ ਦਾ ਸਕਿਉਰਿਟੀ ਫੇਲਿਅਰ ਹੋ ਗਿਆ ਲੈਪਸ ਹੋ ਗਿਆ ਗੋਲੀਆਂ ਚੱਲਣ ਲੱਗੀਆਂ ਔਰ ਚੀਫ ਮਿਨਿਸਟਰ ਕਹਵੇ ਦਿਸ ਇਜ਼ ਨੋ ਸਕਿਉਰਿਟੀ ਇਸ਼ੂ ਤੇ ਫਿਰ ਤੁਸੀਂ ਸਕਿਉਰਟੀ ਇਸ ਜਗ੍ਹਾ ਨੂੰ ਰੱਖ ਰਹੇ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਇਸ ਪਵਿੱਤਰ ਧਰਤੀ ਦਾ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਸਮਝ ਕੇ ਪੰਜ ਸਿੰਘ ਸਹਿਬਾਨਾਂ ਵੱਲੋਂ ਜੋ ਸੇਵਾ ਲਾਈ ਗਈ ਸੀ ਗੁਰੂ ਸਾਹਿਬ ਨੇ ਆਪ ਤਰਸ ਬਖਸ਼ਿਸ਼ ਕਿਰਪਾ ਕੀਤੀ ਆ ਕਿ ਸਾਡੇ ਸਾਰਿਆਂ ਕੋਲੋਂ ਇਹ ਬਲ ਬਖਸ਼ ਕੇ ਸੇਵਾ ਕਰਨ ਦਾ ਬਲ ਬਖਸ਼ਿਆ ਔਰ ਦਾਸ ਨੇ ਬਾਰ ਬਾਰ ਇਹ ਗੱਲ ਕੀਤੀ ਔਰ ਕੱਲ ਵੀ ਮੈਂ ਇਹ ਗੱਲ ਦਰਾਈ ਸੀ ਜਦੋਂ ਦਾਸ ਸਾਹਿਬ ਦੀ ਅਰਦਾਸ ਲਈ ਸ਼ਾਮਲ ਹੋਇਆ ਸੀ ਇਹ ਭਾਈ ਅਸੀਂ ਸਾਰੇ ਬੜੇ ਭੁੱਲਣਹਾਰ ਜੀਵਾਂ ਔਰ ਗੁਰੂ ਸਾਹਿਬ ਦਾ ਦਰ ਬਹੁਤ ਵੱਡਾ ਬਹੁਤ ਉੱਚਾ ਔਰ ਗੁਰੂ ਸਾਹਿਬ ਬਖਸ਼ਿੰਦ ਨੇ ਗੁਰੂ ਕਿਰਪਾ ਕਰਨ ਸਮਤ ਸਮਰੱਥਾ ਸਾਨੂੰ ਸਾਰਿਆਂ ਨੂੰ ਬਖਸ਼ਿਸ਼ ਕਰਨ ਕਿ ਸਾਰੇ ਰਲ ਮਿਲ ਕੇ ਇਸ ਪੰਜਾਬ ਦੀ ਧਰਤੀ ਦੀ ਸੇਵਾ ਬੇਕੂਬੀ ਕਰ ਸਕੀਏ ਅਸੀਂ ਗੁਰੂ ਸਾਹਿਬ ਦੇ ਕੋਟਨ ਕੋਟ ਸ਼ੁਕਰਗੁਜ਼ਾਰ ਆ ਕਿ ਗੁਰੂ ਸਾਹਿਬ ਨੇ ਇਹ ਬਲ ਬਖਸ਼ਿਆ ਤਰਸ ਕੀਤਾ ਔਰ ਸੇਵਾ ਕਰਨ ਦਾ ਸਾਨੂੰ ਉਸਤ ਬਖਸ਼ਿਆ ਸੇਵਾ ਕਰਦੇ ਆ ਨਿਤਨੇਮ ਕਰਦੇ ਆ ਅਨੇਕਾ ਢਿੱਲਾਂ ਪੋਲਾ ਹੋ ਜਾਂਦੀਆਂ ਗੁਰੂ ਸਾਹਿਬ ਬਖਸ਼ਣਹਾਰ। ਅਕਮ ਜੀ ਇੱਕ ਸ਼੍ਰੋਮਣੀ ਕਾਲੀ ਦਲ ਨੇ ਵੱਡੀ ਕਾਰਵਾਈ ਕੀਤੀ ਹੈ। ਵਿਰਸਲ ਸਿੰਘ ਬਲਟੋਆ ਹੋਰ ਹੁਣ 10 ਸਾਲ ਦੀ ਪਾਰਟੀ ਤੋਂ ਕੱਢ ਦਿੱਤਾ ਗਿਆ ਹੈ ਕਿਉਂਕਿ ਆਦੇਸ਼ ਹੋਇਆ ਸੀਗਾ ਜਨਦਰ ਸਾਹਿਬ ਦਾ। ਇਨ ਬਿਨ ਲਾਗੂ ਕੀਤਾ ਜਾ ਰਿਹਾ ਜਿਵੇਂ ਜਨਦਰ ਸਾਹਿਬ ਹੁਕਮ ਜਾਰੀ ਕਰ ਰਹੇ ਨੇ। ਕਿਵੇਂ ਦੇਖ ਰਹੇ ਹੋ ਆਉਣ ਵਾਲੇ ਸਮੇਂ ਦੇ ਵਿੱਚ ਨਵੀਂ ਲੀਡਰਸ਼ਿਪ ਅੱਗੇ ਆਏਗੀ। ਨਵੇਂ ਲੜਕਿਆਂ ਨੂੰ ਨੌਜਵਾਨਾਂ ਨੂੰ ਕੰਮ ਕਰਨ ਦਾ ਮੌਕਾ ਮਿਲ ਜਾਵੇਗਾ। ਅੱਜ ਜਨਾਬ ਜੀ ਅੱਜ ਇਹ ਅੱਜ ਜਿਹੜੇ ਇੱਥੇ ਨਤਮਸਤਕ ਹੋਣ ਆਏ ਆ ਔਰ ਅੱਜ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਦਾਸ ਕੱਲ ਓਕੇ ਗਿਆ ਸੀਗਾ ਅੱਜ ਬਾਕੀ ਦੀ ਲੀਡਰਸ਼ਿਪ ਸੁਖਬੀਰ ਜੀ ਤੇ ਗਰੇਵਾਲ ਸਾਹਿਬ ਲੰਘਾ ਸਾਹਿਬ ਜਿੰਨੇ ਵੀ ਉਂਗੜ ਸਾਹਿਬ ਸਾਰੇ ਅਜਨਤ ਬਸਤਕ ਹੋਏ ਆ ਮਨ ਅਦਾ ਆਉਣ ਵਾਲੇ ਦਿਨਾਂ ਚ ਢੀਂਸਾ ਸਾਹਿਬ ਹੋਣਗੇ ਸੇਵਾ ਦੇ ਦੌਰਾਨ ਇਸੇ ਥਾਂ ਤੇ ਇੱਕ ਬੜੀ ਮਨਪੱਗੀ ਘਟਨਾ ਵੀ ਵਾਪਰੀ ਸੀ ਹੁਣ ਤੱਕ ਦੀ ਪੁਲਿਸ ਦੀ ਜਾਂਚ ਤੋਂ ਅਕੜੀ ਗੱਲ ਸੰਤੁਸ਼ਟ ਹੈ ਰੰਧਾਵਾਸਾ ਉਹਦੇ ਫਿਰ ਜਾਂਚ ਕਰ ਰਹੇ ਆ ਸੌਰੀ ਬਾਹਰ ਫਿਰ ਡਿਊਟੀ ਕਰ ਰਹੇ ਜਿਨ੍ਹਾਂ ਦੇ ਕੋਲ ਸਵਾਲ ਉਠਾਏ ਸੀ ਜਰ ਰੰਧਾਵਾਸਾ ਨਹੀਂ ਇਸ ਤਰ੍ਹਾਂ ਮੇਰਾ ਵੀ ਤੁਹਾਨੂੰ ਵੀ ਸਵਾਲ ਕਰਨੇ ਚਾਹੀਦੇ ਦੇਖੋ ਕੱਲ ਆ सीएम भगवंत मान ਦਾ ਇੱਕ ਬਿਆਨ ਆਇਆ ਹੈ ਜੋ ਜੋ ਮੈਨੂੰ ਜੇ ਸਹੀ ਤਰੀਕੇ ਨਾਲ ਪਤਾ ਤੇ ਭਗਵੰਤ ਮਾਨ ਸਾਹਿਬ ਕਹਿੰਦੇ ਆ ਕਿ ਹਾਂ ਜੀ ਕਹਿੰਦੇ ਸਿਕਿਉਰਟੀ ਲੈਬਸ ਨਹੀਂ ਸੀ ਇਹ ਇਹ ਸੁਖਬੀਰ ਸਿੰਘ ਬਾਦਲ ਤੇ ਹੋਇਆ ਹਮਲਾ ਕਾਨੂੰਨ ਵਿਵਸਥਾ ਦਾ ਮਾਮਲਾ ਨਹੀਂ ਇਹ ਭਾਵਨਾ ਚ ਆ ਕੇ ਇਨਾਂ ਨੇ ਕੰਮ ਕੀਤਾ ਉਸ ਦੀ ਜਾਂਚ ਚੱਲ ਰਹੀ ਹੈ ਮੈਂ ਪੁੱਛਣਾ ਚਾਹੁੰਨਾ ਕੋਈ ਸਲਾਹ ਤਾਂ ਕਰ ਲੋ ਆਪਸ ਵਿੱਚ ਉਹ ਕਹਿੰਦਾ ਅ ਛੋਟਾ ਕਮਿਸ਼ਨਰ ਭੁੱਲਰ ਸਾਹਿਬ ਕੀ ਇਹ ਤਾਂ ਇਹਨਾਂ ਨੇ ਆਪ ਹੀ ਸੁਖਵੀਰ ਜੀ ਨੇ ਆਪਣੇ ਤੇ ਐਕਟ ਅਟੈਕ ਕਰਾਇਆ ਜਿਹੜਾ ਹੁਣ ਹੋਮ ਮਿਨਿਸਟਰ ਹੈ ਉਹ ਕਹਿ ਰਿਹਾ ਹੈ ਕਿਹੜੀ ਭਾਵਨਾ ਭਾਈ ਜਿਹੜੀ ਭਾਵਨਾ ਤੇਰੇ ਚ ਵੇਖਣ ਨੂੰ ਮਿਲਦੀ ਹੈ ਮੁੱਖ ਮੰਤਰੀ ਸਾਹਿਬ ਕਿੱਦੋਂ ਸ਼ਰਾਬ ਪੀ ਕੇ ਗੁਰੂ ਘਰ ਚਲੇ ਜਨ ਕਿਹੜੀ ਭਾਵਨਾ ਦੀ ਗੱਲ ਕਰਦਾਂ ਇੰਦਰਾ ਗਾਂਧੀ ਦੀ ਭਾਵਨਾ ਉਹਦੇ ਮਨ 'ਚ ਆਈ ਦੇਖੋ ਗੁਰੂ ਘਰ ਦੀ ਸੇਵਾ ਲੱਗੀ ਆ ਭਾਈ ਇਹ ਚੋੜੇ ਅਰਗੇ ਗੁਰੂ ਸਾਹਿਬ ਦੇ ਉੱਤੋਂ ਦੀ ਨਹੀਂ ਆ ਗੁਰੂ ਘਰ 'ਚ ਕੋਈ ਆਵੇ ਮੈਂ ਤੁਹਾਨੂੰ ਫੇਰ ਕਹਿ ਰਿਹਾ ਕਿ ਕਦਮ ਬੋਚ-ਬੋਚ ਕੇ ਆਉਂਦਾ ਡਰ ਕੇ ਆਉਂਦਾ ਕਿ ਸਾਡੇ ਤੋਂ ਕੋਈ ਗਲਤੀ ਨਾ ਹੋ ਜੇ ਔਰ ਜਿਹੜਾ ਬੰਦਾ ਧਾੜਵੀ ਦੇ ਰੂਪ 'ਚ ਆਵੇ ਗੁਰੂ ਸਾਹਿਬ ਦੇ ਗੁਰੂ ਅਰਗੁਪਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤੇ ਤਖਤ ਦੇ ਉਤੋਂ ਦੀ ਤਾਂ ਹੈ ਨਹੀਂ ਪੰਜ ਪਿਆਰਿਆਂ ਨੇ ਜੇ ਸਜਾ ਪੰਜ ਸਿੰਘ ਸਾਹਿਬਾਨਾਂ ਵੱਲੋਂ ਕੋਈ ਹੁਕਮ ਹੋਇਆ ਉਸ ਨੂੰ ਸੇਵਾ ਨੂੰ ਕੋਈ ਨਿਭਾ ਰਿਹਾ ਉਹ ਸੇਵਾ ਤੇ ਕੋਈ ਵਿਗਨ ਪਾਵੇ ਤੇ ਚੀਫ ਮਿਨਿਸਟਰ ਸਾਹਿਬ ਇਹਨੂੰ ਠੀਕ ਕਵੇ ਮੈਂ ਚਾਹਾਂਗਾ ਉਹ ਮਨਿਸਟਰ ਸਾਹਿਬ ਤੇ ਆਹ ਇਹਨਾਂ ਦਾ ਸੀਪੀ ਸਾਹਿਬ ਇਹ ਆਪਸ ਵਿੱਚ ਮਾਨੀ ਬਣਾ ਲੈਣ ਕੀ ਆ ਕਦੇ ਤੁਸੀਂ ਸਿੰਪਥੀ ਫੈਕਟਰ ਕਹਿੰਨੇ ਔਰ ਕਿਹੜੀ ਭਾਵਨਾ ਕੀ ਕੀ ਚੀਫ ਮਨਿਸਟਰ ਸਾਹਿਬ ਦੀ ਭਾਵਨਾ ਵੀ ਆਈਐਸਆਈ ਤੇ ਪਾਕਿਸਤਾਨ ਨਾਲ ਜੁੜੀ ਹੈ ਕਿਉਂਕਿ ਚੌੜੇ ਦੀ ਉੱਥੇ ਜੁੜੀ ਹੈ ਤੇ ਸੀਐਮ ਨੂੰ ਫਿਰ بڑے ਜਵਾਬ ਦੇਣੇ ਪੈਣੇ ਆ ਦਿੱਲੀ ਦਰਬਾਰ ਆਪਦੀ ਜਾ ਕੇ ਕਿ ਆਈਐਸਆਈ ਤੇ ਪਾਕਿਸਤਾਨ ਦੀ ਭਾਵਨਾ ਨਾਲ ਭਗਵੰਤ ਵੀ ਸਹਿਮਤ ਹੈ ਤੇ ਚੌੜਾ ਵੀ ਸਹਿਮਤ ਹੈ ਔਰ ਗੁਰੂ ਘਰ ਚ ਆਏ ਸ਼ਰਦਾਲੂਆਂ ਤੇ ਜੇ ਇਸ ਕਿਸਮ ਦਾ ਸਿਕਿਉਰਿਟੀ ਫੇਲਿਅਰ ਹੋ ਗਿਆ ਲੈਪਸ ਹੋ ਗਿਆ ਗੋਲੀਆਂ ਚੱਲਣ ਲੱਗੀਆਂ ਔਰ ਚੀਫ ਮਿਨਿਸਟਰ ਕਹਵੇ ਦਿਸ ਇਜ਼ ਨੋ ਸਿਕਿਉਰਿਟੀ ਇਸ਼ੂ ਜੇ ਫਿਰ ਤੁਸੀਂ ਸਿਕਿਉਰ ਕਿ ਇਸ ਜਗ੍ਹਾ ਨੂੰ ਰੱਖ ਰਹੇ ਹੋ ਮਜੀਦੀ ਦਾ ਇੱਕ ਦੱਸੋ ਕਿ ਇਸ ਕੋਰਟ ਦੇ ਵਿੱਚ ਪਾਜੀ ਉਹ ਸੇਵਾ ਸੰਪੂਰਨ ਹੋਈ ਹੈ ਜੀ ਉਹ ਦੱਸਤਾ ਯਾਰ ਪੁਲਿਸ ਨੇ ਕੋਰਟ ਦੇ ਵਿੱਚ ਕਿਹਾ ਕਿ ਅਸੀਂ ਪੀਸੀ ਸਹਿਯੋਗ ਨਹੀਂ ਕਰ ਰਹੇ ਆਖੀ ਗ੍ਰਹਿ ਮੰਤਰਾਲੇ ਨੂੰ ਤੁਸੀਂ ਕੋਈ ਦੇਖੋ ਇੱਕ ਮੈਂ ਤੁਹਾਨੂੰ ਇੱਕ ਹੋਰ ਮੈਨੂੰ ਜੋ ਪਤਾ ਲੱਗਿਆ ਜੀ ਮੈਂ ਹੰਨੇ ਧਾਮੀ ਸਾਹਿਬ ਨੂੰ ਪੁੱਛਣਾ ਮੈਨੂੰ ਨਹੀਂ ਜੋ ਖਬਰ ਮੇਰੇ ਕੋਲ ਹੈ ਧਾਮੀ ਸਾਹਿਬ ਨੂੰ ਇਹ ਨਾਰਾਇਣ ਨਹੀਂ ਮਿਲਿਆ ਇਹ ਕਹਾਣੀ ਬਣਾਤੀ ਗਈ ਆ ਦੂਜੀ ਗੱਲ ਮੈਂ ਪੁਲਿਸ ਨੂੰ ਪੁੱਛਣਾ ਚਾਹੁੰਦਾ ਧਾਮੀ ਸਾਹਿਬ ਦੀ ਜ਼ਿੰਮੇਵਾਰੀ ਕੀ ਉਹਨਾਂ ਨੂੰ ਪੁਲਿਸ 'ਚ ਭਰਤੀ ਕਰ ਲਿਆ ਤੁਸੀਂ ਸਾਰੇ ਜਾਣੀ ਤੁਹਾਨੂੰ ਵੀ ਨਰੈਣ ਇੱਥੇ ਤੁਹਾਡੇ ਸਾਹਮਣੇ ਤੋਇਆ ਫਿਰਦਾ ਫਿਰ ਤੁਹਾਨੂੰ ਵੀ ਮਿਲਿਆ ਮਤਲਬ ਪੁਲਿਸ ਦਾ ਕੰਮ ਵਰਦੀ ਧਾਰਕ ਦਾ ਕੰਮ ਜੀ ਦੇ ਕੋਲ ਇੰਟੈਲੀਜੈਂਸ ਇਨਪੁਟ ਹੈ ਉਹਦੀ ਜ਼ਿੰਮੇਵਾਰੀ ਪ੍ਰੈਸ ਦੀ ਜ਼ਿੰਮੇਵਾਰੀ ਨਾਲੋਂ ਵੱਖਰੀ ਹੈ ਜਿਹੜੇ ਸ਼ਰਦਾ ਭਾਵਨਾ ਨਾਲ ਮੱਥਾ ਟੇਕਣ ਆਏ ਆ ਉਹਨਾਂ ਦੀ ਜ਼ਿੰਮੇਵਾਰੀ ਨਾਲੋਂ ਵੱਖਰੀ ਹੈ ਪਰ ਇੱਕ ਧਾਣੀ ਬਣਾ ਕੇ ਇਥੇ ਪੇਸ਼ ਆ ਨਾ ਦਰਜ ਕਰਨੇ ਇੱਕ 11 ਵਜੇ ਸੀਪੀ ਭੁੱਲਰ ਉਹਨੂੰ ਟੈਰਰਿਸਟ ਕਹਿ ਰਿਹਾ 4 ਵਜੇ ਉਹਨੂੰ ਸ਼ਰਧਾਲੂ ਬਣਾ ਰਿਹਾ ਫਿਰ ਕਹਿ ਰਿਹਾ ਕਿ ਗੋਲੀ ਤਾਂ ਲੱਗੀ ਨਹੀਂ ਆ ਸਾਹਮਣੇ ਕੰਦ ਹੈ ਜਿੱਥੇ ਉਹ ਨਿਸ਼ਾਨ ਹੈ ਹਲੇ ਤੱਕ ਹਲੇ ਤੱਕ ਨਿਸ਼ਾਨ ਹੈ ਆਈਓ ਤੇ ਕੰਪਲੇਂਟ ਸਾਹਿਬ ਨੇ ਯਾ ਭੁੱਲਰ ਸਾਹਿਬ ਨੇ ਇਹਨੂੰ ਹਵਾਈ ਫੈਰ ਮੁਥਮ ਗੁੱਤੀ ਚ ਦੱਸ ਤ ਕੰਪਲੇਂਟ ਨੇ ਔਰ ਆਈਓ ਸੇਮ ਹੈ ਜਿੰਨੇ ਵੀ ਅਫਸਰ ਨੇ ਨਾ ਜਿਨ੍ਹਾਂ ਨੇ ਇਹ ਹਾਲਾਤ ਵੇਖ ਰਿਓ ਆਪ ਪਰੇਸ਼ਾਨ ਚੀਫ ਮਨਿਸਟਰ ਕਹਿ ਰਿਹਾ ਕਿ ਇਹਦੀ ਭਾਵਨਾ আহত ਹੋਈ ਠੀਕ ਹੈ ਜੀ ਮਤਲਬ ਆਈਐਸ ਦੀ ਭਾਵਨਾ ਨਾਲ ਨਾਲ ਤਾਂ ਇਹ ਜੁੜ ਗਿਆ ਪਾਕਿਸਤਾਨ ਦੀ ਭਾਵਨਾ ਨਾਲ ਉਹ ਕਹਿ ਰਿਹਾ ਤੁਸੀਂ ਅਟੈਕ ਆਪ ਤੇ ਕਰਾਇਆ ਹੋ ਮਨਿਸਟਰ ਤੇ ਕਿ ਸੀਪੀ ਦੀ ਤਾਂ